ਉਹ ਮੈਨੂੰ ਪੱਤਰਕਾਰ ਪੁੱਛਣ ਲੱਗ ਗਏ, ਟੀਵੀ ਤੇ ਇੱਕ ਇੰਟਰਵਿਊ ਚੱਲਦੀ ਸੀ ਮੇਰੀ, ਨੈਸ਼ਨਲ ਟੀਵੀ ਹਿੰਦੀ ਦਾ ਲਾਈਵ ਚੱਲ ਰਿਹਾ ਸੀ ਨਾਲੇ ਸਿੱਧਾ ਹੀ। ਮੈਨੂੰ ਕਹਿੰਦੇ ਵੀ ਅਸੀਂ ਨਾਂ ਲਵਾਂਗੇ ਬੰਦਿਆਂ ਦੇ ਤੇ ਉਹਦੇ ਬਾਰੇ ਤੁਸੀਂ ਹੁਣ ਹੀ ਦੱਸਣਾ ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਚਾਹੇ ਸ਼ੇਅਰ ਸੁਣਾ ਦਿਓ ਉਹਦੇ ਬਾਰੇ, ਚਾਹੇ ਕੋਈ ਗੱਲ ਸੁਣਾ ਦਿਓ ਉਹਦੇ ਬਾਰੇ। ਜੋ ਮੈਂ ਕਿਹਾ ਠੀਕ ਹੈ ਜੀ, ਪੁੱਛੋ। ਕਹਿੰਦੇ ਸੁਖਬੀਰ ਸਿੰਘ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਪੜ੍ਹਨੀ ਆਉਂਦੀ ਹੈ ਨਾ ਲਿਖਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ ਜੋ ਕਿ ਹੋ ਨਹੀਂ ਸਕਦਾ। ਕਹਿੰਦਾ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਰਾਜੇ ਨੇ, ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਆ ਤਾਂ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਹੀ ਨਹੀਂ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿੱਧਰੋਂ ਵੀ ਜੋੜ ਕੇ, ਕਿਤੋਂ ਵੀ ਲਿਆ ਕੇ, ਤੋੜ ਕੇ, ਮਰੋੜ ਕੇ ਕੋਈ ਵੀ ਗੱਲ ਕਹਿ ਸਕਦਾ ਹੈ। ਤੇ ਨਾਲ ਕਹਿੰਦਾ ਮੈਂ ਗਾਰੰਟੀ ਦਿੰਨਾ। ਕਹਿੰਦੇ ਜੀ ਕੈਸੇ? ਮੈਂ ਕਿਹਾ ਜੀ ਉਹ ਜਿਹੜਾ ਚੰਦਰਯਾਨ ਭੇਜਿਆ ਸੀ ਨਾ ਚੰਦ ਤੇ, ਉਹਦੇ ਉਦਘਾਟਨ ਤੇ ਚਲਾ ਗਿਆ, ਉਹਦੀ ਲਾਂਚਿੰਗ ਤੇ ਇਸਰੋ ਨੇ ਕਰਨਾ ਸੀ। ਉਹ ਇਸਰੋ ਆਪਣੀ ਕੰਪ ਜਿਹੜੀ ਸਪੇਸ ਕੰਪਨੀ ਹੈ, ਇਸਰੋ ਨੇ ਕਰਨਾ ਸੀ। ਉੱਥੇ ਜਾ ਕੇ ਕਹਿੰਦਾ ਮੋਦੀ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ, ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਮਿਲ ਨਹੀਂ ਰਿਹਾ, ਇਸਰੋ ਨਾਲ ਕੀ ਨਾਤਾ ਹੋ ਸਕਦਾ ਬਈ? ਇਸਰੋ ਤਾਂ ਪੜ੍ਹੇ ਲਿਖੇ ਬੰਦਾ ਦਾ, ਸਾਇੰਸਦਾਨਾਂ ਦਾ ਕੰਮ ਹੈ। ਕਹਿੰਦਾ ਜਬ ਮੈਂ ਸਕੂਲ में पढ़ता था, तीसरी चौथी क्लास में था, पढ़ाई में हाथ तंग था, तो मुझे हर एक टीचर आके कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता है। ਮੈਨੂੰ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਭਗਤ ਸਿੰਘ ਜੀ ਦਾ ਸ਼ੇਰ ਹੈ, ਢੁਕਦਾ ਬੜਾ ਉਹਨਾਂ ਤੇ, ਕਿ ਇਸ਼ਕ ਕਰਨਾ सबका पैदाइशी हक है, क्यों ना इस बार वतन की सरजमी को महबूब बना लिया जाए। और एक और है कि इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸਭ ਤੋਂ ਔਖਾ ਸਵਾਲ ਪਾਇਆ, ਕਹਿੰਦੇ ਭਗਵੰਤ ਮਾਨ। ਹੁਣ ਆਪਦੇ ਬਾਰੇ ਕੀ ਬੋਲਾਂ, ਦੱਸੋ ਜੀ। ਕਹਿੰਦੇ ਮੈਂ ਕਿਹਾ ਜੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ।